ਹਾਂਜੀ ਭੈਣ ਜੀ, ਜੋ ਤੁਹਾਡੀ ਫਾਈਲ ਰੱਦ ਕੀਤੀ ਗਈ ਹੈ, ਕੀ ਕਾਰਨ ਬਣੇ ਨੇ, ਕਿੱਦਾਂ ਹੋਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਦੀਪ ਕੌਰ, ਬਲਾਕ ਉਗਰ ਔਲਖ ਤੋਂ ਉਮੀਦਵਾਰ ਖੜੀ ਸੀ, ਪਿੰਡ ਦੁਧਰਾਏ। ਆਪਾਂ ਕੱਲ੍ਹ ਗਏ ਆ ਆਪਣਾ ਨਿਸ਼ਾਨ ਲੈਣ ਵਾਸਤੇ। ਸਾਨੂੰ ਉੱਥੇ ਕਿਹਾ ਗਿਆ ਕਿ 3 ਵਜੇ ਤੱਕ ਨਿਸ਼ਾਨ ਮਿਲਣਾ, ਫਟਾਫਟ ਫਾਰਮ ਭਰ ਕੇ ਦਿਓ। ਸਾਡੇ ਕੋਲੋਂ ਧੋਖੇ ਨਾਲ ਇਹਨਾਂ ਫਾਰਮ ਦੇ ਉੱਤੇ ਸਾਈਨ ਕਰਾ ਕੇ ਫਿਰ ਅਸੀਂ ਆਰਓ ਨੂੰ ਕਿਹਾ ਵਾ ਵੀ ਅਸੀਂ ਨਿਸ਼ਾਨ ਲੈਣ ਆਏ ਆ। ਆਰਓ ਦੇ ਹੱਥ 'ਚ ਅਸੀਂ ਫਾਰਮ ਫੜਾਇਆ ਵਾ। ਆਰਓ ਸਾਨੂੰ ਕਹਿੰਦਾ ਕਿ ਤੁਹਾਨੂੰ ਕੱਲ੍ਹ ਨੂੰ ਨਿਸ਼ਾਨ ਮਿਲ ਜੂਗਾ। ਬਾਹਰ ਆਏ ਆ, ਸਾਨੂੰ ਪਤਾ ਲੱਗਾ ਵਾ ਵੀ ਇਹਨਾਂ ਨੇ ਸਾਡਾ ਮਤਲਬ ਰੱਦ ਕਰਤਾ ਵਾ ਫਾਰਮ। ਸਾਡੇ ਕੋਲੋਂ ਧੋਖੇ ਨਾਲ ਇਹਨਾਂ ਨੇ ਮਤਲਬ ਰੱਦ ਕਰਵਾਇਆ ਹੋਇਆ ਵਾ ਫਾਰਮ। ਤੇ ਮੈਂ ਆਰਓ ਦੇ ਉੱਤੇ ਮਤਲਬ ਕੰਪਲੇਂਟ ਕਰਨਾ ਚਾਹੁੰਦੀ ਆ ਵੀ ਸਾਨੂੰ ਇਨਸਾਫ ਮਿਲੇ, ਇਹਨਾਂ ਧੋਖੇ ਨਾਲ ਸਾਡੇ ਫਾਰਮ ਰੱਦ ਕਰਾਏ ਹੋਏ ਨੇ।
ਭੈਣ ਜੀ, ਜਦੋਂ ਤੁਸੀਂ ਫਾਈਲ ਦੇ ਵਾਪਸ ਦੇ ਸਾਈਨ ਕੀਤੇ ਤਾਂ ਤੁਹਾਨੂੰ ਫਾਈਲ ਵਾਪਸ ਮਿਲ ਗਈ ਆ ਜਾਂ ਜਿਹੜੀ ਸਿਕਿਉਰਿਟੀ ਉਹ ਵਾਪਸ ਮਿਲ ਗਈ ਆ?
ਨਹੀਂ ਸਰ, ਸਾਨੂੰ ਨਾ ਤਾਂ ਉਹਨਾਂ ਫਾਈਲ ਵਾਪਸ ਕੀਤੀ ਆ, ਨਾ ਸਾਨੂੰ ਕੋਈ ਮਤਲਬ ਫੀਸ ਜਿਹੜੀ ਸਾਡੀ ਲੱਗੀ ਆ ਉਹ ਵੀ ਨਹੀਂ ਵਾਪਸ ਕੀਤੀ। ਇਹ ਹੁਣ ਅਸੀਂ ਕਾਨੂੰਨੀ ਮਤਲਬ ਨਿੱਜੀ ਤੌਰ ਤੇ ਅਸੀਂ ਆਰਓ ਦੇ ਖਿਲਾਫ ਕਰਾਂਗੇ ਅਦਾਲਤ ਵਿੱਚ ਜਾ ਕੇ ਕੇਸ, ਤਾਂ ਅਸੀਂ ਉਹਨਾਂ ਕੋਲੋਂ ਉੱਥੇ ਹੀ ਜਾ ਕੇ ਲਵਾਂਗੇ।
ਜੋ ਸਿਕਿਉਰਿਟੀ ਹੁੰਦੀ ਹੈ ਉਹ ਤੁਹਾਨੂੰ ਵਾਪਸ ਕਰਤੀ ਉਹਨਾਂ ਨੇ?
ਨਹੀਂ, ਸਾਨੂੰ ਕੋਈ ਸਿਕਿਉਰਿਟੀ ਨਹੀਂ ਦਿੱਤੀ, ਨਾ ਸਾਨੂੰ ਕੋਈ ਫਾਈਲ ਦਿੱਤੀ ਆ। ਸਾਨੂੰ ਇੰਨਾ ਕਹਿ ਕੇ ਉਹਨਾਂ ਉੱਥੋਂ, ਜਦੋਂ ਅਸੀਂ ਨਿਸ਼ਾਨ ਲੈਣ ਗਏ ਆ, ਇੰਨਾ ਕਹਿ ਕੇ ਭੇਜਤਾ ਵਾ ਵੀ ਤੁਹਾਡਾ ਮਤਲਬ ਤੁਸੀਂ ਸਾਈਨ ਕਰਤੇ ਆ ਵੀ ਅਸੀਂ ਕੇਸ ਨਹੀਂ ਲੜਨਾ।
ਅੱਛਾ ਜੀ।
ਹਾਂਜੀ।
ਇਲੈਕਸ਼ਨ ਨਹੀਂ ਤੁਸੀਂ ਲੜਨੀ ਚਾਹੁੰਦੇ?
ਹਾਂਜੀ, ਅਸੀਂ ਇਲੈਕਸ਼ਨ ਨਹੀਂ ਲੜਨੀ।
ਠੀਕ ਹੈ ਜੀ।
ਅਸੀਂ ਜਦ ਕਿ ਅਸੀਂ ਨਾ ਤਾਂ ਅਸੀਂ ਕੋਈ ਆਪਣੇ ਆਪ ਸਾਈਨ ਕੀਤਾ ਵਾ, ਅਸੀਂ ਤਾਂ ਸਿਰਫ ਆਪਣਾ ਨਿਸ਼ਾਨ ਲੈਣ ਗਏ ਆ ਉੱਥੇ।
ਠੀਕ ਹੈ ਜੀ।
ਸਾਡੇ ਕੋਲੋਂ ਧੋਖੇ ਨਾਲ ਇਹਨਾਂ ਸਾਈਨ ਕਰਵਾਏ ਆ।
ਠੀਕ ਹੈ ਜੀ, ਧੰਨਵਾਦ।